ਤੇ ਵਾਹਿਗੁਰੂ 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 ਵਾਹਿ ਜੀਉ। ਕਮਲ ਨੈਣ ਮਧੁਰ ਬੈਣ ਕੋਟ ਸੈਣ ਸੰਗ ਸੋਭ ਕਹਿਤ ਮਾ ਜਸ਼ੋਦ ਜਿਸੈ ਦਹੀਂ ਭਾਤ ਖਾਏ ਜੀਉ। ਇਹਦੀ ਵਿਆਖਿਆ ਕਰੋ।
ਦੇਖੋ, ਜਿਹੜਾ ਵਾਹਿਗੁਰੂ ਸ਼ਬਦ ਹੈ ਨਾ, ਵਾਹਿਗੁਰੂ,
ਹਾਂਜੀ।
ਗੁਰੂ ਤਾਂ ਪਰਮੇਸ਼ਰ ਹੈ।
ਹਾਂਜੀ।
ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ।
ਠੀਕ।
ਜਿਵੇਂ ਸੂਰਜ ਹੈ, ਜਿੱਥੇ ਸੂਰਜ ਜਾਊਗਾ ਉੱਥੇ ਹਨੇਰੇ ਦਾ ਸਵਾਲ ਨਹੀਂ ਪੈਦਾ ਹੁੰਦਾ।
ਹੂੰ।
ਜਿੱਥੇ ਗੁਰੂ ਹੋਊ ਉੱਥੇ ਅਗਿਆਨਤਾ ਨਹੀਂ ਹੁੰਦੀ।
ਅੱਛਾ ਜੀ।
ਇਹ ਤਾਂ ਗਿਆਨ ਹੈ, ਜਿਹੜਾ ਤੱਤ ਗਿਆਨ ਹੈ, ਜਿੱਥੇ ਉਹ ਹੋਊਗਾ ਉੱਥੇ ਅਗਿਆਨਤਾ ਨਹੀਂ ਹੁੰਦੀ, ਹਨੇਰਾ ਨਹੀਂ ਹੁੰਦਾ।
ਹੂੰ ਹੂੰ। ਹੂੰ।
ਜਾਂ ਫਿਰ ਜਿਹੜਾ ਸੱਚਖੰਡ ਹੈ
ਹਾਂਜੀ।
ਉੱਥੇ ਹਨੇਰਾ ਨਹੀਂ ਹੈ,
ਹਾਂਜੀ।
ਉੱਥੇ ਭਰਮ ਨਹੀਂ ਹੈ ਕੋਈ ਕਿਸੇ ਨੂੰ,
ਠੀਕ ਹੈ ਜੀ।
ਉੱਥੇ ਕੋਈ ਆਂਡੇ 'ਚ ਬੰਦ ਨਹੀਂ ਹੈ, ਸਾਰਿਆਂ ਦੇ ਭਰਮ ਦੇ ਆਂਡੇ ਫੁੱਟੇ ਹੋਏ ਨੇ।
ਠੀਕ ਹੈ ਜੀ।
ਫੁੱਟੇ ਆਂਡਾ ਭਰਮ ਕਾ ਮੰਨਿਆ ਪਿਆ ਪ੍ਰਗਾਸਾ।
ਠੀਕ ਹੈ ਜੀ।
ਉਹ ਜਿਹੜਾ ਗੁਰੂ ਹੈ, ਜਿਵੇਂ ਜੈ ਜੈ ਹੋਇਆ ਨਾ, ਉਹਦੇ ਵਿੱਚ ਜੈ ਜੈ ਹੈ ਲਫ਼ਜ਼, ਜੈ ਜੈ, ਉਹਦੇ ਖੁਸ਼ੀ ਮੈਂ ਖਾਸੁਰ ਮਰਦਨ ਰੰਪਕ ਮਰਦਨ।
ਹਾਂਜੀ। ਹੂੰ ਹੂੰ।
ਇਹ ਵਾਹਿਗੁਰੂ ਦਾ ਮਤਲਬ ਹੈ ਗੁਰੂ ਦੀ ਜੈਕਾਰ ਸ਼ਬਦ ਹੈ ਕਿਸਮ ਦਾ,
ਅੱਛਾ ਜੀ।
ਜੈਕਾਰ ਸ਼ਬਦ ਹੈ ਗੁਰੂ ਦਾ, ਯਾਨੀ ਗੁਰੂ ਦੀ ਉਸਤਤੀ ਹੈ। ਗੁਰਬਾਣੀ ਸਾਰੀ ਉਸਤਤੀ ਹੋਈ ਹੈ,
ਹਾਂਜੀ।
ਵਡਿਆਈ ਹੋਈ ਹੈ, ਗੁਣ ਗਾਏ ਨੇ।
ਹੂੰ ਹੂੰ।
ਵਾਹ ਗੁਰੂ, ਗੁਰੂ ਦੀ ਵਡਿਆਈ।
ਹੂੰ।
ਹਾਂਜੀ, ਵਾਹਿਗੁਰੂ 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 ਵਾਹਿ ਜੀਓ।
ਹਾਂਜੀ।
ਵਾਹੇ ਅਲੱਗ ਹੈ, ਗੁਰੂ ਅਲੱਗ ਹੈ, ਦੋ ਲਫ਼ਜ਼ਾਂ ਤੋਂ ਬਣਿਆ ਵਾਹੇ ਗੁਰੂ।
ਹਾਂਜੀ।
ਵਾਹੇ ਵੀ ਲਫ਼ਜ਼ ਵਰਤਿਆ, ਵਾਹੇ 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 ਜੀਓ।
ਹੂੰ ਹੂੰ।
ਗੁਰੂ ਵੀ ਵਰਤਿਆ, ਗੁਰੂ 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 ਜਪ ਸਤ ਕਰ, ਦੋ।
ਹਾਂਜੀ।
ਇਸ ਕਰਕੇ ਇਹ ਦੋਹਾਂ ਦਾ ਮਿਲਵਾਂ ਅਰਥ ਮਿਲੂਗਾ।
ਹੂੰ ਹੂੰ।
ਗੁਰੂ ਅੱਡਾ, ਵਾਹੇ ਅੱਡਾ,
ਠੀਕ ਹੈ ਜੀ।
ਚਾਹੇ ਇਕੱਠਾ ਲਿਖਿਆ ਹੋਇਆ, ਅਰਥ ਇਹਦੇ ਅੱਡੋ ਅੱਡ ਰਹਿਣਗੇ।
ਅੱਛਾ ਜੀ।
ਗੁਰੂ ਦੀ ਉਸਤਤੀ,
ਹੂੰ ਹੂੰ।
ਉਸ ਗਿਆਨ ਦੀ ਵਡਿਆਈ ਜਿਹੜਾ ਹਨੇਰਾ ਦੂਰ ਕਰ ਦਿੰਦਾ, ਗਿਆਨ ਗੁਰੂ,
ਅੱਛਾ ਜੀ।
ਜਾਂ ਪਰਮੇਸ਼ਰ ਦੀ ਵਡਿਆਈ।
ਹੂੰ ਹੂੰ। ਤੇ ਕਮਲ ਨੈਣ ਮਧੁਰ ਬੈ
ਇਹ ਅਰਥ ਦਿੰਦਾ ਗੁਰਬਾਣੀ ਸਾਰੀ ਵਾਹਿਗੁਰੂ ਹੈ,
ਅੱਛਾ ਜੀ।
ਗੁਰਬਾਣੀ ਸਾਰੀ ਉਹ ਗੁਰੂ ਦੀ ਵਡਿਆਈ ਹੈ।
ਹੂੰ ਹੂੰ।
ਗੁਣ ਗਾਇਨ ਹੈ, ਗੁਣ ਗਾਇਨ।
ਹੂੰ
ਜਨ ਨਾਨਕ ਗਾਵਾ ਗੁਣ ਬਾਣੀ, ਗੁਣ ਬਾਣੀ ਕਿਹਾ ਗੁਰਬਾਣੀ ਨੂੰ, ਗੁਣ ਬਾਣੀ, ਗੁਰਬਾਣੀ ਹਰ ਨਾਮ ਸਮਾਇਆ।
ਹੂੰ ਹੂੰ।
ਹਾਂਜੀ,
ਕਮਲ ਨੈਣ ਮਧੁਰ ਬੈਣ ਕੋਟ ਸੈਣ ਸੰਗ ਸੋਭ ਕਹਿਤ ਮਾਂ ਜਸ਼ੋਦ ਜਿਸੈ ਦਹੀਂ ਭਾਤ ਖਾਏ ਜੀਉ।
ਕਮਲ ਨੈਣ ਉਹ ਤਾਂ ਲੈਂਦੇ ਨੇ ਵੀ ਇਹਦੀਆਂ ਅੱਖਾਂ ਕਮਲ ਵਰਗੀਆਂ ਨੇ,
ਹੂੰ ਹੂੰ।
ਇਹ ਨਹੀਂ ਅਰਥ ਹੈ।
ਹਾਂਜੀ।
ਹਿਰਦਾ ਜਿਹੜਾ ਕਮਲ ਹੈ ਨਾ, ਹਿਰਦਾ ਖਿੜਿਆ ਹੋਇਆ ਹਿਰਦਾ,
ਹਾਂਜੀ।
ਉਹੀ ਨੈਣ।
ਅੱਛਾ ਜੀ।
ਉਹ ਜਿਹੜੀ ਮੱਥੇ 'ਚ ਅੱਖ ਹੈ ਸ਼ਿਵ ਜੀ ਦੀ, ਉਹ ਕੱਟਤੀ।
ਅੱਛਾ ਜੀ।
ਇਹ ਅੱਖ ਹਿਰਦੇ 'ਚ ਹੈ।
ਹਾਂ ਹਾਂ।
ਉਹਦੀ ਤੀਜਾ ਨੇਤਰ ਹੈ ਨਾ ਮੱਥੇ ਵਾਲਾ, ਉਹ ਕੱਟਿਆ ਗਿਆ।
ਅੱਛਾ ਜੀ।
ਇਹ ਤੀਸਰੀ ਅੱਖ ਜਿਹੜੀ ਬੁੱਧੀ ਹੈ ਹਿਰਦੇ 'ਚ ਹੈ।
ਹੂੰ ਹੂੰ।
ਜਿਹੜੀ ਵਿਵੇਕ ਬੁੱਧੀ ਹੁੰਦੀ ਹੈ ਉਹ ਹਿਰਦੇ 'ਚ ਹੁੰਦੀ ਹੈ। ਜਿਹੜੀ ਜਿੰਨਾ ਚਿਰ ਵਿਵੇਕ ਬੁੱਧੀ ਨਹੀਂ, ਉਹ ਤ੍ਰਿਕੁਟੀ 'ਚ ਹੁੰਦੀ ਉਹਨਾਂ ਚਿਰ।
ਠੀਕ ਹੈ ਜੀ।
ਕਿਉਂਕਿ ਵਿਦਵਾਨਾਂ ਦੀ ਬੁੱਧੀ ਤ੍ਰਿਕੁਟੀ 'ਚ ਹੈ, ਉਹਨਾਂ ਨੇ ਮੱਥੇ 'ਚ ਅੱਖ ਦਿਖਾਤੀ।
ਹੂੰ ਹੂੰ।
ਵਿਵੇਕੀਆਂ ਦੀ ਬੁੱਧੀ ਤ੍ਰਿਕੁਟੀ 'ਚ ਹੁੰਦੀ ਉਹਦੀ ਹੈ, ਦਸਮ ਦਵਾਰ 'ਚ ਹੁੰਦੀ ਹੈ, ਉਹਨਾਂ ਨੇ ਹਿਰਦੇ 'ਚ ਦਿਖਾਤੀ ਅੱਖ। ਕਮਲ ਨੈਣ ਕਹਿਤਾ।
ਹਾਂ ਹਾਂ। ਮਧੁਰ ਬੈਣ।
ਇਹ ਤੁਹਾਡੇ ਆ ਗਈ ਪਕੜ ਦੀ ਗੱਲ ਮੈਂ ਕੀ ਕਹਿਣਾ।
ਹਾਂਜੀ, ਮਧੁਰ ਬੈਣ।
ਉੱਥੇ ਮਦਰ ਬੈਣ, ਉੱਥੇ ਬੋਲੀ ਵੀ ਬਦਲ ਗਈ।
ਹੂੰ ਹੂੰ।
ਉੱਥੇ ਮਦਰ ਬੈਣ ਨੇ, ਉੱਥੇ ਮਿੱਠਾ ਹੈ, ਉੱਥੇ ਸੱਚ ਬੋਲਦੇ ਨੇ,
ਹਾਂਜੀ। ਹੂੰ ਹੂੰ।
ਮਿੱਠ ਬੋਲਣਾ ਉੱਥੇ ਮਦਰ ਬੈਣ ਨੇ।
ਠੀਕ ਹੈ ਜੀ। ਹੂੰ ਹੂੰ।
ਤੇ ਜਿਹੜੀ ਤ੍ਰਿਕੁਟੀ ਦੀ ਬੋਲੀ ਆ ਬਦਲਦੀ ਹੈ।
ਅੱਛਾ ਜੀ।
ਉਹ ਕਹਿੰਦੇ ਮਾਥੇ ਤ੍ਰਿਕੁਟੀ ਦਿਸ਼ਟ ਕਰੂਰ ਕੌੜਾ ਬੋਲੇ ਜੀਭਾ ਕੀ ਫੂੜ।
ਹਾਂਜੀ।
ਤ੍ਰਿਕੁਟੀ ਵਾਲਿਆਂ ਦੀ ਬੋਲੀ ਮਿੱਠੀ ਨਹੀਂ ਹੁੰਦੀ, ਕੌੜੀ ਹੁੰਦੀ ਹੈ,
ਹੂੰ ਹੂੰ।
ਮਿੱਠੇ ਵਾਲੀ ਬੋਲੀ ਹੁੰਦੀ ਹੈ।
ਠੀਕ ਹੈ ਜੀ।
ਵੈਰ ਵਿਰੋਧ ਹੁੰਦਾ ਉਹਦੇ ਵਿੱਚ,
ਹੂੰ ਹੂੰ।
ਕਾਮ ਕ੍ਰੋਧ ਹੁੰਦਾ ਉਹਦੇ ਵਿੱਚ, ਝੂਠ ਵਿਕਾਰ ਹੁੰਦਾ ਉਹਦੇ ਵਿੱਚ, ਮਹਾਲੋਭ ਧਰੋਹ ਹੁੰਦਾ ਉਹਦੇ ਵਿੱਚ।
ਹੂੰ ਹੂੰ। ਹੂੰ। ਠੀਕ ਹੈ।
ਕਰੂਰ ਦ੍ਰਿਸ਼ਟੀ ਦੂਆ ਕਰੂਰ ਹੁੰਦੀ ਹੈ, ਇਸ ਕਰਕੇ ਬੋਲ ਵੀ ਕੌੜਾ ਹੁੰਦਾ।
ਹੂੰ ਹੂੰ।
ਜਿਹੜੀ ਅੱਖ ਹਿਰਦੇ ਵਿੱਚ ਹੈ, ਜਦ ਬੁੱਧ ਹਿਰਦੇ 'ਚ ਨਿਵਾਸ ਕਰਦੀ ਹੈ ਤਾਂ ਇੱਥੇ ਮਧੁਰ ਬੈਣ ਹੁੰਦੇ ਨੇ।
ਹੂੰ ਹੂੰ।
ਅੰਤਰਾਤਮਾ ਦੀ ਆਵਾਜ਼ ਜਿਹੜੀ ਹੈ ਉਹਦੇ ਮਧੁਰ ਬੈਣ ਹੁੰਦੇ ਨੇ।
ਠੀਕ ਹੈ।
ਕੋਈ ਵੀ ਮਨ ਮਤ ਵਿੱਚ ਸੱਚ, ਜਿੱਥੇ ਸੱਚ ਨਹੀਂ ਹੈ, ਮਧੁਰ ਬੈਣ ਨਹੀਂ ਕਿਹਾ ਜਾ ਸਕਦਾ ਉਹਨੂੰ।
ਠੀਕ ਹੈ ਜੀ।
ਇੱਥੇ ਮਧੁਰ ਬੈਣ ਨੇ।
ਕੋਟ ਸੈਣ।
ਹਾਂਜੀ, ਮਧੁਰ ਬੈਣ ਕੋਟ ਸੈਣ, ਉੱਥੇ ਕੋਟ ਸੈਣ ਸੌ ਕਰੋੜਾਂ ਹੀ ਹੈ ਉੱਥੇ ਸੰਗਤ, ਸਭ ਨਾਲ ਮਿਲ ਕੇ ਗਾਉਂਦੇ ਨੇ।
ਕੋਟ ਸੈਣ। ਹੂੰ ਹੂੰ।
ਸੱਚਖੰਡ ਉੱਥੇ
ਹੂੰ ਹੂੰ।
ਸਾਰੇ ਇੱਕ ਜਗ੍ਹਾ ਗਾਉਂਦੇ ਨੇ, ਜੈਸੇ ਮਧੁ ਮਖੀਰਾ।
ਹੂੰ ਹੂੰ।
ਇੱਥੇ ਜਿਹੜੇ ਨੇ ਮਤਭੇਦ ਨੇ ਸਾਡੇ,
ਹੂੰ ਹੂੰ।
ਗੁਰਬਾਣੀ ਨਾਲ ਨਹੀਂ ਕਿਸੇ ਦੇ ਮਤਭੇਦ ਇੱਥੇ ਹੈਗੇ।
ਹੂੰ
ਐਲਾਨੀਆ ਤੌਰ ਤੇ ਕੋਈ ਗੁਰਬਾਣੀ ਦੀ ਮੁਖਾਲਫਤ ਨਹੀਂ ਕਰਦਾ। ਬਾਕੀ ਸਾਰੇ ਗ੍ਰੰਥਾਂ ਨੂੰ ਗੁਰਬਾਣੀ ਖੰਡਨ ਕਰਦੀ ਹੈ, ਪਰ ਉਹ ਗ੍ਰੰਥਾਂ ਵਾਲੇ ਵੀ ਗੁਰਬਾਣੀ ਦੇ ਖਿਲਾਫ ਨਹੀਂ ਬੋਲਦੇ।
ਹੂੰ। ਹੂੰ ਹੂੰ।
ਗੁਰਬਾਣੀ ਦੇ ਅਰਥ ਤਾਂ ਤੋੜ ਮਰੋੜ ਕੇ ਆਪਣਾ ਆਪਣੇ ਹੱਕ 'ਚ ਕਰਦੇ ਨੇ ਜ਼ਰੂਰ, ਇਹ ਆਪਣੇ ਗ੍ਰੰਥਾਂ ਨੂੰ ਗੁਰਬਾਣੀ ਅਨੁਸਾਰ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਨੇ।
ਹਾਂਜੀ। ਹਾਂ ਹਾਂ।
ਇਹ ਤਾਂ ਹੋ ਰਿਹਾ ਜ਼ਰੂਰ, ਚਲਾਕੀ ਨਾਲ, ਮਤਲਬ ਹੈ ਸ਼ਰਾਰਤ ਨਾਲ ਕੋਸ਼ਿਸ਼ ਕਰ ਰਹੇ ਨੇ ਵੀ ਸਾਡਾ ਗੁਰਬਾਣੀ ਅਨੁਸਾਰ ਹੀ ਹੈ, ਅਸੀਂ ਵੀ ਕਹਿੰਦੇ।
ਹਾਂਜੀ। ਹੂੰ ਹੂੰ।
ਗੁਰਬਾਣੀ ਦਾ ਵਿਰੋਧ ਨਹੀਂ ਸਿੱਧੇ ਤੌਰ ਤੇ ਕੋਈ ਕਰਦਾ, ਗੁਰਬਾਣੀ ਸਿੱਧੇ ਤੌਰ ਤੇ ਸਭ ਦਾ ਵਿਰੋਧ ਕਰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਸੰਗ ਸੋਭ।
ਆਪਸ ਵਿੱਚ ਇੱਕ ਆਪਸ ਵਿੱਚ ਹੀ ਸਭ ਇੱਕ ਦੂਜੇ ਦਾ ਵਿਰੋਧ ਕਰਦੀ ਨੇ। ਇੱਥੇ ਵਿਦਵਾਨ ਇੱਕ ਦੂਜੇ ਦਾ ਵਿਰੋਧ ਕਰਦੇ ਨੇ, ਪਰ ਭਗਤ ਇੱਕ ਦੂਜੇ ਦੇ ਵਿਰੋਧੀ ਨਹੀਂ ਹੋਣ, ਚਾਹੇ ਕਰੋੜਾਂ ਵੀ ਹੋਣ।
ਠੀਕ ਹੈ ਜੀ। ਹੂੰ। ਠੀਕ। ਹੂੰ ਹੂੰ।
ਕੋਟ ਸੈਣ ਸੰਗ ਸੋਭ, ਜਿੱਥੇ ਸਤ ਸੰਗਤ ਹੈ, ਤਨ ਤਨ ਸਤ ਸੰਗਤ ਜਿੱਥੇ ਹਰ ਰਸ ਪਾਇਆ ਮਿਲ, ਸਾਰੇ ਮਿਲੇ ਹੋਏ ਨੇ ਇੱਕ ਜਗ੍ਹਾ ਤੇ, ਵਿਰੋਧ ਨਹੀਂ ਉੱਥੇ।
ਹਾਂਜੀ। ਹੂੰ ਹੂੰ। ਹੂੰ। ਠੀਕ ਹੈ ਜੀ।
ਗੁਰਬਾਣੀ ਜਿੰਨੇ ਦੀ ਵੀ ਹੈ, ਵਿਰੋਧ ਦਾ ਪਾਸਾ ਹੀ ਨਹੀਂ।
ਠੀਕ ਹੈ ਜੀ।
ਕੋਟ ਸੈਣ ਸੰਗ ਸੋਭ ਕਹਿਤ ਬਾਅਦ ਯਸ਼ੋਧ ਜਿਸੇ,
ਹਾਂਜੀ। ਦਹੀਂ ਭਾਤ ਖਾਏ ਜੀ।
ਇਹਨੂੰ ਕੀ ਕਹਿੰਦੇ ਨੇ?
ਹੂੰ ਹੂੰ।
ਦੇਖੋ ਇੱਥੇ ਕਹਿਤ ਮਾਂ ਜਸ਼ੋਧ, ਇਹਨੂੰ ਕੀ ਕਹਿੰਦੇ ਨੇ?
ਹੂੰ ਹੂੰ।
ਇਹ ਜਿਹੜੀ ਮਿੱਠ ਬੋਲ ਹੈ ਨਾ,
ਹਾਂਜੀ।
ਇਸੇ ਦਾ ਨਾਮ ਜਸ਼ੋਧ ਹੈ, ਜਿਹੜੀ ਜਸ ਕਹਿੰਦੀ ਹੈ, ਜਸ ਕੀਤਾ ਨਾ ਗੁਰਬਾਣੀ ਨੇ,
ਹੂੰ ਹੂੰ। ਹੂੰ ਹੂੰ। ਹਾਂਜੀ।
ਇਹੀ ਮਾਂ ਜਸ਼ੋਧ ਹੈ ਤੁਹਾਨੂੰ।
ਹੂੰ ਹੂੰ।
ਕਿਉਂ ਇਸੇ ਨੇ ਜਨਮ ਦੇਣਾ ਮਨ ਨੂੰ।
ਹੂੰ ਹੂੰ।
ਇਹ ਜਿਹੜੀ ਮੱਤ ਮਾਤਾ ਬਣਨੀ ਹੈ, ਦਹੀਂ ਭਾਤ ਖਾਏ ਜੀ ਉਹ, ਪਰ ਜੇ ਖਾਊਗਾ, ਜੇ ਕੋ ਖਾਵੇ, ਜੇ ਕੋ ਪੁੱਛਿਆ ਤਿਸਕਾ ਹੋਏਗਾ ਰੋ ਤਾਂ ਸ਼ਰਤ ਜ਼ਰੂਰ ਹੈ।
ਹੂੰ ਹੂੰ। ਹੂੰ ਹੂੰ।
ਇਹ ਦਹੀਂ ਭਾਤ ਗੁਰਬਾਣੀ ਹੋ ਹੈ, ਰਸ ਅੰਮ੍ਰਿਤ ਖੀਰ ਕੇ ਹਾਲੀ ਕਹਿਤਾ ਜਿਹਨੂੰ,
ਹੂੰ। ਹੂੰ।
ਸੰਤੋ ਮਾਖਣ ਖਾਇਆ ਛਾਛ ਪੀਏ ਸੰਸਾਰ। ਇਹ ਗੁਰਬਾਣੀ ਨੂੰ ਜਸ਼ੋਧ ਮਾਂ ਕਿਹਾ, ਕਿਉਂਕਿ ਜਸ ਜੋ ਕਰ ਰਹੀ ਹੈ,
ਠੀਕ ਹੈ ਜੀ।
ਜਸ ਕਾ ਕਰਦੀ ਕਰਕੇ ਜਸ਼ੋਧ ਆ ਇਹਦਾ ਨਾਮ ਹੈ। ਮਨ ਨੂੰ ਜਨਮ ਦੇ, ਜਨਮ ਮਨ ਨੂੰ ਦੇਣੇ, ਮਾਂ ਮੰਨਦੀ ਹੈ ਮਤ ਮਾਤਾ,
ਹੂੰ ਹੂੰ। ਠੀਕ ਹੈ ਜੀ।
ਤੇ ਉਹ ਕਹਿੰਦੀ ਆ ਵੀ ਦਹੀਂ ਆ ਖਾਇਆ ਕਰ।
ਹੂੰ ਹੂੰ।
ਭਾਤ ਕਹਿੰਦੇ ਨੇ, ਭਾਤ ਚੌਲਾਂ ਨੂੰ ਨਹੀਂ ਕਹਿੰਦੇ, ਤੇ ਚੌਲਾਂ ਨੂੰ ਭਾਤ ਕਹਿੰਦੇ, ਚੌਲ ਨਹੀਂ ਹੁੰਦੇ ਭਾਤ।
ਅੱਛਾ ਜੀ।
ਭਾਤ ਦਾ ਮਤਲਬ ਖੁਰਾਕ।
ਅੱਛਾ ਜੀ।
ਤੇਰੀ ਸਿਰਫ ਖੁਰਾਕ ਦਹੀਂ ਚਾਹੀਦਾ ਹੈ, ਦਹੀਂ ਦੱਧ ਕਿਰਤ ਕਾਰਨ ਦੱਧ ਮੱਥੇ ਸਿਆਣ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ।
ਦੱਧ ਦਹੀਂ ਨੂੰ ਕਹਿੰਦੇ ਨੇ, ਦੁੱਧ ਨਹੀਂ ਕਹਿੰਦੇ, ਦੱਧ ਕਹਿੰਦੇ ਨੇ। ਤੂੰ ਦੱਧ ਖਾ ਮੇਰਾ, ਮੱਖਣ ਖਾ ਰੜਕ ਰੜਕ ਕੇ ਵਿੱਚੋਂ।
ਠੀਕ ਹੈ ਜੀ। ਹੂੰ
ਇਹ ਜੋ ਦਹੀਂ ਆਪੇ ਦਹੀਂ ਜੋ ਮੱਖਣ ਹੈਗਾ ਹੀ ਆ, ਇਹਨੂੰ ਵਿਚਾਰ ਕੇ ਇਹਦੇ ਚੋਂ ਮੱਖਣ ਖਾ, ਛਕ ਤੱਤ ਛਕ, ਇਹਦਾ ਤੱਤ ਗਿਆਨ।
ਹੂੰ ਹੂੰ। ਠੀਕ ਹੈ ਜੀ।
ਹੁਣ ਇਹ ਗੱਲ ਕਹੀ ਹੈ, ਕਹਿਤ ਮਾਂ ਜਸ਼ੋਧ ਜਿਸੇ, ਕਿਹਨੂੰ ਕਹਿੰਦੇ ਨੇ?
ਹੂੰ ਹੂੰ
ਆ ਜਿਹੜੀ ਗੁਰੂ ਦੀ ਉਸਤਤੀ ਹੈ, ਇਹਨੂੰ ਜਸ਼ੋਧ ਕਹਿੰਦੇ ਨੇ।
ਹੂੰ
ਇਹੀ ਜਸ਼ੋਧ ਹੈ। ਦੇਖੋ ਉਹ ਪਲਟਦੀ ਸਾਰੀ ਗੱਲ ਉੱਥੇ ਵਾਲੀ, ਕ੍ਰਿਸ਼ਨ ਵਾਲੀ ਗੱਲ ਪਲਟੀ ਹੈ, ਕ੍ਰਿਸ਼ਨ ਦੀ ਗੱਲ ਨਹੀਂ ਕੀਤੀ ਹੋਈ ਇੱਥੇ।
ਹੂੰ ਹਾਂਜੀ। ਹੂੰ
ਮਾਂ ਜਸ਼ੋਧ ਕਹਿਤਾ ਗੁਰਮਤਿ ਜਿਹੜੀ ਹੈ ਇਹੀ ਜਸ਼ੋਧ ਮਾਂ ਹੈ।
ਠੀਕ ਹੈ।
ਇਸੇ ਨੂੰ ਦਹੀਂ ਭਾਤ ਦੀ ਗੱਲ ਕਰਦੇ ਨੇ, ਜੇ ਕੋ ਖਾਵੇ ਜੇ ਕੋ ਭੁੰਚੈ।
ਹੂੰ ਹੂੰ ਠੀਕ।
ਹੁਣ ਉਹ ਸਾਰੀ ਲੈਂਗੁਏਜ ਬਦਲਤੀ ਜਿਹੜੀ ਪਿੱਛੇ ਸੀ।
ਹੂੰ
ਉਹਨਾਂ ਨੇ ਕ੍ਰਿਸ਼ਨ ਬਣਾ ਲਿਆ, ਉਹਦੀ ਮਾਂ ਬਣਾ ਲਈ, ਜਸ਼ੋਧਾ ਬਣਾ ਲਈ, ਇਹ ਬਣਾ ਲਈ, ਉਹ ਸਾਖੀ ਸਭ ਬੇਕਾਰ ਬਣਾ ਕਰਤੀ, ਕਰਕੇ ਰੱਖਤੀ। ਹਾਂਜੀ,
ਦੇਖ ਰੂਪ ਅਤ ਅਨੂਪ ਮੋਹ ਮਹਾ ਮਗ ਭਈ।
ਦੇਖ ਰੂਪ ਰੂਪ ਅਤ ਅਨੂਪ ਜਿਹੜਾ ਰੂਪ ਹੈ ਮਨ ਦਾ, ਜਦ ਮਨ ਦਾ ਦਰਸ਼ਨ ਹੋਇਆ, ਅੰਦਰ ਆਤਮਾ ਦਾ ਅੰਤਰਾਤਮਾ ਦਾ ਦਰਸ਼ਨ ਹੋਇਆ, ਜਦ ਇਹ ਇੱਕ ਹੋ ਗਿਆ, ਜਦ ਇਹਦਾ ਇੱਕ ਹੋਏ ਦਾ ਦਰਸ਼ਨ ਹੋਇਆ
ਹਾਂਜੀ। ਹੂੰ ਹੂੰ ਹੂੰ
ਬੁੱਧੀ ਨੂੰ, ਮਾਂ ਨੂੰ,
ਹੂੰ
ਦੇਖ ਰੂਪ ਅਤ ਅਨੂਪ, ਅਤ ਅਨੂਪ ਹੈ।
ਹੂੰ
ਵਿਵੇਕ ਬੁੱਧੀ ਦਰਸ਼ਨ ਕਰਦੀ ਆ, ਉਹ ਜਿਹੜਾ ਵਿਵੇਕ ਬੁੱਧੀ ਨੇ ਦਰਸ਼ਨ ਕੀਤਾ ਅਤ ਰੂਪ ਹੈ, ਰੂਪ ਹੈ, ਉਹ ਜਿਹਾ ਹੋਰ ਕੁਝ ਨਹੀਂ ਹੈ ਸੰਸਾਰ 'ਚ।
ਹੂੰ
ਰੂਪ ਕਹਿੰਦੇ ਨੇ ਜਿਹਦੇ ਵਾਸਤੇ ਉਪਮਾ ਨਹੀਂ ਹੈ, ਜਿਹਦੀ ਉਪਮਾ ਨਹੀਂ ਦਿੱਤੀ ਜਾ ਸਕਦੀ, ਉਹ ਰੂਪ ਅਤ ਅਰੂਪ।
ਹਾਂਜੀ। ਹੂੰ
ਉਹ ਮਹਾਮਦ ਪਈ, ਮੋਹੀ ਗਈ, ਮੋਹੀ ਗਈ, ਮੋਹੀ ਗਈ, ਸੰਸਾਰ ਦਾ ਮੋਹ, ਸੰਸਾਰ ਭੁੱਲ ਗਿਆ।
ਹੂੰ ਹੂੰ ਹੂੰ
ਮਹਾਮਦ ਪਈ, ਐਸਾ ਮੋਹ ਹੋ ਗਿਆ ਜਿਹੜੀ ਮੋਹ ਦਾ ਨਸ਼ਾ ਹੋ ਗਿਆ, ਸੰਸਾਰ ਭੁੱਲ ਗਿਆ, ਛੁੱਟ ਗਿਆ, ਸੰਸਾਰ ਦਾ ਜਿਹੜਾ ਮੋਹ ਸੀ ਖਤਮ ਹੋ ਗਿਆ।
ਹੂੰ ਠੀਕ ਹੈ।
ਮਹਾਮਦ ਪਈ।
ਹੂੰ
ਹਾਂਜੀ,
ਕਿੰਕਨੀ ਸ਼ਬਦ ਝਨਤਕਾਰ ਖੇਲ ਪਾਹੇ ਜੀਉ।
ਇੰਨਾ ਉਧਰ ਨਸ਼ਾ ਹੋ ਗਿਆ, ਇੰਨਾ ਜੁੜ ਗਈ ਕਿ ਉਹ ਕਿੰਕਣੀ ਸ਼ਬਦ ਸੁਣਨ ਲੱਗ ਗਿਆ, ਸੰਸਾਰ ਦਾ ਸ਼ੋਰ ਭੁੱਲ ਗਿਆ।
ਹੂੰ ਹੂੰ
ਉਹ ਜਿਹੜਾ ਸ਼ਬਦ ਹੈ ਨਾ ਬਿਨਾਂ ਕੰਨਾਂ ਤੇ ਸੁਣਨ ਵਾਲਾ, ਉਹ ਸੁਣ ਗਿਆ।
ਹਾਂਜੀ। ਹੂੰ
ਠੀਕ, ਇਹ ਆਪਣੀ ਅਸਲ ਦੇ ਵਿੱਚ ਗੱਲ ਦੱਸਦਾ। ਹੁਣ ਇੱਥੋਂ ਆਪਣੀ ਗੱਲ ਸ਼ੁਰੂ ਕਰ ਲਈ, ਹੱਡ ਬੀਤੀ ਉਹਨੇ।
ਅੱਛਾ ਜੀ।
ਦੇਖ ਰੂਪ ਆਤਮ ਰੂਪ ਤੇ ਆਪਣੀ ਹੱਡ ਬੀਤੀ ਸ਼ੁਰੂ ਕਰੀ ਹੈ ਉਹਨੇ ਗੱਲ ਪੱਟ ਦੇ।
ਅੱਛਾ ਜੀ।
ਉਹ ਤੋਂ ਪਹਿਲਾਂ ਪਹਿਲਾਂ ਗੱਲ ਹੋਰ ਦੱਸੀ ਹੋਈ ਹੈ।
ਠੀਕ ਹੈ ਜੀ।
ਪਹਿਲਾਂ ਪਹਿਲਾਂ ਤਾਂ ਗੱਲ ਉਹ ਦੱਸੀ ਆ ਵੀ ਆਹੀ ਹੁੰਦੀ ਹੈ ਜਿਹੜੀ ਹੈ, ਜਿਹੜੀ ਵਾਹਿਗੁਰੂ ਗੁਰੂ ਦੀ ਉਸਤਤੀ ਹੈ, ਇਹੀ ਹੈ, ਇਹ ਮਤ ਮਾਤਾ ਹੁੰਦੀ ਹੈ।
ਹੂੰ ਹੂੰ ਹੂੰ
ਜਸ਼ੋਦਾ ਇਹੀ, ਇਸੇ ਦਾ ਨਾਮ ਜਸ਼ੋਦਾ ਹੈ।
ਹੂੰ
ਆ ਬਣੀ ਜਿਹੜਾ ਹੈਗਾ ਕ੍ਰਿਸ਼ਨ ਹੈ,
ਹੂੰ ਹੂੰ
ਆਤਮ ਦਰਸ਼ਨ ਹੋਣਾ, ਕ੍ਰਿਸ਼ਨ ਦਾ ਦਰਸ਼ਨ, ਕ੍ਰਿਸ਼ਨ ਦਾ ਮੂਹਰੇ ਸੀ
ਹੂੰ
ਉਹਦੇ, ਪਰ ਕ੍ਰਿਸ਼ਨ ਕਹਿੰਦਾ ਜੋ ਮੈਂ ਤੈਨੂੰ ਨਹੀਂ ਨਾ ਉਹ ਕ੍ਰਿਸ਼ਨ ਦੀ।
ਹੂੰ ਹੂੰ
ਫਿਰ ਹੁਣ ਕ੍ਰਿਸ਼ਨ ਦਾ ਰੂਪ ਦਰਸ਼ਨ ਜਿਹੜਾ ਅੰਦਰ ਅੰਤਰ ਉਹਦੀ ਆਤਮਾ ਦਾ ਦਰਸ਼ਨ ਕੀਤਾ, ਉਹ ਮਹਾਮਤ ਪਈ ਕੀਕਣੀ ਸ਼ਬਦ ਧੁਨਕਾਰ, ਦੇਖੋ ਧੁਨਕਾਰ ਲਫ਼ਜ਼ ਆਇਆ,
ਠੀਕ ਹੈ ਜੀ। ਕਿੰਕਣੀ ਸ਼ਬਦ ਝਨਤਕਾਰ।
ਹਾਂ ਝਣਕਾਰ, ਝਣਕਾਰ ਹੈ ਉਹ
ਹੂੰ ਹੂੰ ਹੂੰ
ਅੰਦਰੋਂ ਹੀ ਜਿਵੇਂ ਤਾਰ ਦੇ ਉੱਤੇ ਵੱਜਦਾ ਨਾ
ਹੂੰ ਹੂੰ
ਬੋਲਾ, ਤਾਰ ਦੇ ਉੱਤੇ ਟੱਚ ਕਰਕੇ ਛੱਡਦੇ ਹਾਂ, ਉਹ ਜੋ ਜਿਵੇਂ ਆਵਾਜ਼ ਨਿਕਲਦੀ ਹੈ ਜਾਂ ਸੁਰਤ ਜੁੜੀ ਹੋਈ ਹੈ ਸ਼ਬਦ ਨਾਲ, ਸੁਰਤ ਸੁਰਤ ਜਾਂ ਟਿਕੀ ਹੋਈ ਹੈ, ਉਹਦੇ ਚ ਆਵਾਜ਼ ਆਈ ਹੈ, ਜਿਵੇਂ ਸੁਰਤ ਵਿੱਚ ਆਵਾਜ਼ ਆਈ ਹੈ।
ਹੂੰ ਹਾਂਜੀ ਹੂੰ ਹੂੰ ਠੀਕ
ਕਾਹਦੇ ਚ ਆਈ ਹੈ? ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਜੋ ਗਿਆਨ ਹੋਇਆ ਸਭ ਧਿਆਨ ਚ ਹੋਇਆ। ਗਿਆਨ ਧਿਆਨ, ਗਿਆਨ ਵਿੱਚ ਧਿਆਨ ਹੈ,
ਠੀਕ ਹੈ ਜੀ।
ਧਿਆਨ ਵਿੱਚੋਂ ਜਾਣਿਆ।
ਹੂੰ ਹੂੰ
ਗਿਆਨ ਧਿਆਨ ਕਛ ਕਰਮ ਨਾ ਜਾਣਾ,
ਹੂੰ ਹੂੰ
ਧਿਆਨ ਚੋਂ ਹੀ ਸਾਰਾ ਗਿਆਨ ਮਿਲਣਾ, ਹੋਰ ਕੋਈ ਕਰਮ ਕੋਈ ਨਹੀਂ ਇਹਦੇ ਵਿੱਚ।
ਠੀਕ ਹੈ ਜੀ।
ਅਗਲਾ ਗਿਆਨ ਜੋ ਹੈ ਧਿਆਨ ਵਿੱਚੋਂ ਹੀ ਮਿਲਣਾ, ਨਾਮ ਜੋ ਧਿਆਨ ਚੋਂ ਮਿਲਣਾ ਹੈ। ਕਿੰਕਣੀ ਸ਼ਬਦ ਧੁਨਕਾਰ,
ਠੀਕ ਝਣਕਾਰ ਖੇਲ।
ਝਣਕਾਰ ਝਣਕਾਰ, ਇਸ ਨੂੰ ਉਹ ਕਹਿ ਰਹੇ ਜਿਹੜੇ ਜੋਗੀਆ ਮਤਵਾਰ ਹੋ ਰਹੇ, ਕਿੰਕਣੀ ਰੂਪ ਵਾਜੈ ਜੋਗੀਆ ਮਤਵਾਰ ਹੋ ਰਹੇ, ਉਹੀ ਕਿੰਕਣੀ ਸ਼ਬਦ ਹੈ ਇਹ।
ਹੂੰ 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 ਅੱਛਾ ਜੀ।
ਹਾਂਜੀ,
ਕਾਲ ਕਲਮ ਹੁਕਮ ਹਾਥ ਕਰੋ ਕੌਣ ਮੇਟ ਸਕੈ, ਕਹੋ ਕੌਣ ਮੇਟ ਸਕੈ।
ਕਾਲ ਕਲਮ ਹੁਕਮ ਹਾਥ,
ਹੂੰ ਕਹੋ ਕੌਣ ਮੇਟ ਸਕੈ।
ਦੇਖੋ ਜਾਂ ਪਰਮੇਸ਼ਰ ਦਾ ਹੁਕਮ ਹੋਣਾ ਹੈ ਜਿਹਨੂੰ ਕਾਲ ਦਾ, ਉਹੀ ਤਾਂ ਉਹਦਾ ਹੱਥ ਹੈ ਸਿਰ ਤੇ।
ਹੂੰ ਹੂੰ
ਹੁਕਮ ਕਹਿ ਲੋ, ਚਾਹੇ ਉਹਦਾ ਸਿਰ ਤੇ ਹੱਥ ਕਹਿ ਲੋ, ਚਾਹੇ ਉਹਦਾ ਹੱਥ ਕਹਿ ਲੋ, ਉਹਦੇ ਹੱਥ ਤੇ ਹੈ ਸਭ ਕੁਝ।
ਹੂੰ ਹੂੰ ਹੂੰ
ਜੋ ਦੇਣਾ ਚਾਹੇ ਕੌਣ, ਕਹੋ ਕੌਣ ਮੇਟ ਸਕੈ, ਉਹਨੂੰ ਕੌਣ ਹਟਾ ਦੂਗਾ?
ਹੂੰ।
ਜੇ ਮਿਲਦਾ ਹੋਵੇ, ਕਿਸੇ ਨੂੰ ਦਿੰਦਾ ਹੋਵੇ।